ਲਓ ਜੀ, ਖੇਤ ਬੈਠੇ ਆ ਤੇ ਗੇੜਾ ਮਾਰਿਆ, ਹਾਲਾਤ ਜਿਵੇਂ ਦੇ ਹੈਗੇ ਆ ਉਹਦੇ ਤੇ ਕੁਝ ਗਾਣੇ ਦੇ ਰੂਪ ਚ ਲਾਈਨਾਂ ਲਿਖਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਘਰ ਵਾਲਾ ਤੇ ਘਰ ਵਾਲੀ ਆਪਦੇ ਘਰ 'ਚ ਬਹਿ ਕੇ ਕਿਵੇਂ ਗੱਲਾਂ ਕਰਦੇ ਹੈਗੇ ਆ ਤੇ ਕਿਵੇਂ ਘਰ ਵਾਲੀ ਹੌਸਲਾ ਦਿੰਦੀ ਹੈ ਘਰ ਵਾਲੇ ਨੂੰ। ਚੰਗਾ ਲੱਗਾ ਤਾਂ ਸ਼ੇਅਰ ਜ਼ਰੂਰ ਕਰਿਓ। ਵੇ ਕਾਹਤੋਂ ਖੇਤ ਨਾ ਮਾਰੇ ਗੇੜੇ, ਰੌਣਕ ਰਹੀ ਨਾ ਘਰ ਵਿੱਚ ਤੇਰੇ। ਹੋ ਕਾਹਤੋਂ ਖੇਤ ਨਾ ਮਾਰੇ ਗੇੜੇ, ਰੌਣਕ ਰਹੀ ਨਾ ਘਰ ਵਿੱਚ ਤੇਰੇ। ਟੈਨਸ਼ਨ ਦਿਖਦੀ ਤੇਰੇ ਚਿਹਰੇ, ਇੱਕ ਥਾਂ ਟਿਕਦਾ ਨਹੀਂ ਸੱਜਣਾ ਵੇ। ਹੁਣ ਫਸਲ ਬੀਜਣ ਦਾ ਹਾਸਾ ਮੂੰਹ ਤੇ ਦਿਸਦਾ ਨਹੀਂ ਸੱਜਣਾ ਵੇ। ਹੁਣ ਫਸਲ ਬੀਜਣ ਦਾ ਹਾਸਾ ਮੂੰਹ ਤੇ ਦਿਸਦਾ ਨਹੀਂ ਸੱਜਣਾ। ਨੀ ਜਿੰਨਾ ਜ਼ੋਰ ਸੀ ਸਾਰਾ ਲਾਤਾ, ਹੋ ਮਹਿੰਗੇ ਭਾਅ ਦਾ ਬੀ ਵੀ ਪਾਤਾ। ਨੀ ਜਿੰਨਾ ਜ਼ੋਰ ਸੀ ਸਾਰਾ ਲਾਤਾ, ਮਹਿੰਗੇ ਭਾਅ ਦਾ ਬੀ ਵੀ ਪਾਤਾ। ਉੱਤੋਂ ਪਾਣੀ ਵੀ ਮੈਂ ਲਾਤਾ, ਕਰਜ਼ਾ ਚੁੱਕ ਸਕੀਮਾਂ ਤੇ। ਨੀ ਹੁਣ ਬੰਦ ਪਈ ਹੈ ਕਿਸਮਤ ਚੰਦਰੀ ਵਿੱਚ ਜ਼ਮੀਨਾਂ ਦੇ। ਨੀ ਹੁਣ ਬੰਦ ਪਈ ਹੈ ਕਿਸਮਤ ਚੰਦਰੀ ਵਿੱਚ ਜ਼ਮੀਨਾਂ ਦੇ। ਹੋ ਮੰਜੀ ਡਾਹਵੇਂ ਕਿਉਂ ਨਾ ਵਿਹੜੇ, ਠੇਕੇਦਾਰ ਵੀ ਮਾਰੇ ਗੇੜੇ। ਹੋ ਮੰਜੀ ਡਾਹਵੇਂ ਕਿਉਂ ਨਾ ਵਿਹੜੇ, ਹੋ ਠੇਕੇਦਾਰ ਵੀ ਮਾਰੇ ਗੇੜੇ। ਹੁਣ ਤਾਂ ਰਾਸ਼ਨ ਵਾਲਾ ਭਾਈ ਪੈਸੇ ਲਿਖਦਾ ਨਹੀਂ ਸੱਜਣਾ ਵੇ। ਹੁਣ ਫਸਲ ਬੀਜਣ ਦਾ ਹਾਸਾ ਮੂੰਹ ਤੇ ਦਿਸਦਾ ਨਹੀਂ ਸੱਜਣਾ ਵੇ। ਹੁਣ ਫਸਲ ਬੀਜਣ ਦਾ ਹਾਸਾ ਮੂੰਹ ਤੇ ਦਿਸਦਾ ਨਹੀਂ ਸੱਜਣਾ। ਹੋ ਜਾਪੇ ਬੈਠੂ ਲੱਗਦਾ ਬੇੜਾ, ਨੀ ਜਦੋਂ ਖੇਤ ਮਾਰਦਾ ਗੇੜਾ। ਹੋ ਜਾਪੇ ਬੈਠੂ ਲੱਗਦਾ ਵੇੜਾ, ਨੀ ਜਦੋਂ ਖੇਤ ਮਾਰਦਾ ਗੇੜਾ। ਵਿਕ ਜੂ ਲਿਆ ਟਰੈਕਟਰ ਜਿਹੜਾ, ਗਲ ਵਿੱਚ ਆਊ ਸ਼ੌਕੀਨਾਂ ਦੇ। ਨੀ ਹੁਣ ਬੰਦ ਪਈ ਹੈ ਕਿਸਮਤ ਚੰਦਰੀ ਵਿੱਚ ਜ਼ਮੀਨਾਂ ਦੇ। ਨੀ ਹੁਣ ਬੰਦ ਪਈ ਹੈ ਕਿਸਮਤ ਚੰਦਰੀ ਵਿੱਚ ਜ਼ਮੀਨਾਂ ਦੇ। ਵੇ ਕਾਹਤੋਂ ਢਾਹ ਕੇ ਬੈਨਾ ਢੇਰੀ, ਨਾਲ ਖੜੀ ਸਰਦਾਰਨੀ ਤੇਰੀ। ਵੇ ਕਾਹਤੋਂ ਢਾਹ ਕੇ ਬੈਨਾ ਢੇਰੀ, ਵੇ ਨਾਲ ਖੜੀ ਸਰਦਾਰਨੀ ਤੇਰੀ। ਉਹਨੂੰ ਫਿਕਰ ਹੈ ਸਾਰੇ ਜੱਗ ਦੀ, ਸਭ ਠੀਕ ਕਰੂਗਾ ਵੇ ਚੰਨਾ। ਰੱਖ ਮਾਲਕ ਤੇ ਡੋਰਾਂ, ਆਪੇ ਢਿੱਡ ਭਰੂਗਾ ਵੇ ਚੰਨਾ। ਰੱਖ ਮਾਲਕ ਤੇ ਡੋਰਾਂ, ਆਪੇ ਢਿੱਡ ਭਰੂਗਾ ਵੇ। ਉਹ ਜਸ ਮਾਲੇ ਵਾਲੇ ਦਾ ਕਹਿਣਾ, ਓਏ ਉਹਦੀ ਰਜ਼ਾ ਚ ਰਹਿਣਾ ਪੈਣਾ।
ਉਹ ਜਸ ਮਾਲੇ ਵਾਲੇ ਦਾ ਕਹਿਣਾ, ਓਏ ਉਹਦੀ ਰਜਾ ਚ ਰਹਿਣਾ ਪੈਣਾ। ਭਾਵੇਂ ਦੁਨੀਆ ਰਹਿੰਦੀ ਠੱਗਦੀ, ਓਏ ਉਹਨੂੰ ਫਿਕਰ ਹੈ ਸਾਰੇ ਜੱਗ ਦੀ, ਉਹਨੂੰ ਫਿਕਰ ਹੈ ਸਾਰੇ ਜੱਗ ਦੀ। ਢਿੱਡ ਸਭਨਾਂ ਦਾ ਭਰਦਾ ਏ ਯਾਰਾ, ਛੱਡ ਮਾਲਕ ਤੇ ਡੋਰਾਂ, ਉਹ ਸਭ ਚੰਗਾ ਹੀ ਕਰਦਾ ਏ ਸੱਜਣਾ। ਛੱਡ ਮਾਲਕ ਤੇ ਡੋਰਾਂ, ਉਹ ਸਭ ਚੰਗਾ ਹੀ ਕਰਦਾ ਏ ਮਿੱਤਰਾ। ਛੱਡ ਮਾਲਕ ਤੇ ਡੋਰਾਂ, ਉਹ ਸਭ ਚੰਗਾ ਹੀ ਕਰਦਾ ਏ।